ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਪਹੁੰਚੇ ਹੋਏ ਸੀ। ਬਾਈ ਪਾਲ ਖਰੌੜ, ਜਿਹੜੇ ਕਿ ਬਹੁਤ ਵਧੀਆ ਉਪਰਾਲਾ ਕਰਦੇ ਆ, ਜਿਹੜੇ ਕਿ ਲੋੜਵੰਦ, ਬੇਸਹਾਰਾ, ਜਿਨ੍ਹਾਂ ਨੂੰ ਆਪਣੇ ਵੀ ਨਹੀਂ ਪੁੱਛਦੇ, ਉਹਨਾਂ ਦੀ ਇੱਥੇ ਸੇਵਾ ਸੰਭਾਲ ਕਰਦੇ ਆ ਤੇ ਉਹਨਾਂ ਦਾ ਇਲਾਜ ਕਰਵਾਉਂਦੇ ਆ। ਤੁਸੀਂ ਬਹੁਤ ਸਾਰੀਆਂ ਵੀਡੀਓ ਜੋ ਬਾਈ ਹੁਣਾਂ ਦੇ ਪੇਜ ਦੇ ਉੱਪਰ ਵੇਖੀਆਂ ਹੋਣਗੀਆਂ। ਬਹੁਤ ਸਾਰੇ ਲੋੜਵੰਦ, ਬੇਸਹਾਰਾ, ਜਿਨ੍ਹਾਂ ਦੇ ਮੂੰਹ ਦੇ ਵਿੱਚ ਵੀ ਕੀੜੇ ਪਏ ਹੁੰਦੇ ਆ, ਜਿਨ੍ਹਾਂ ਦੇ ਅੰਗਾਂ ਦੇ ਵਿੱਚ ਕੀੜੇ ਪਏ ਹੁੰਦੇ ਆ, ਤੇ ਆਪਣੇ ਹੱਥੀਂ ਉਹਨਾਂ ਦੀ ਸੇਵਾ ਕਰਦੇ ਆ। ਇੱਥੇ ਉਹਨਾਂ ਦੇ ਸਾਰਾ ਰਹਿਣ ਸਹਿਣ ਦਾ ਪ੍ਰਬੰਧ ਬਾਈ ਹੁਣਾਂ ਨੇ ਕੀਤਾ ਹੋਇਆ, 24 ਘੰਟੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ। ਤੇ ਹੁਣ ਨਵੇਂ ਸਾਲ ਨੂੰ ਵੇਖਦੇ ਹੋਏ ਨਾਲ ਸਾਡੇ ਡਾਕਟਰ ਮਨਦੀਪ ਸਿੰਘ ਜੀ ਨੇ, ਜੋ ਕਿ ਵਿਰਸਾ ਸੰਭਾਲ ਸਰਦਾਰੀ ਲਹਿਰ, ਇਹਨਾਂ ਨੇ ਇੱਕ ਸੰਸਥਾ ਸ਼ੁਰੂ ਕੀਤੀ ਹੋਈ ਆ। ਇਹ ਉਪਰਾਲਾ ਕਰਦੇ ਆ ਵੀਰ ਜੀ ਹੁਣੀ, ਸਾਰੀ ਇਹਨਾਂ ਦੀ ਟੀਮ ਖੜ੍ਹੀ ਆ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਨਵੇਂ ਸਾਲ ਵਾਲੇ ਦਿਨ ਇਹਨਾਂ ਨੇ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ ਬਾਈ ਪਾਲ ਖਰੌੜ ਜੀ ਦੇ ਨਾਲ ਮਿਲ ਕੇ ਜਿੰਨੇ ਵੀ ਮਰੀਜ਼ ਸੀ, ਜਿੰਨੇ ਵੀ ਲੋੜਵੰਦ, ਉਹਨਾਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਸਜਾਈਆਂ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਤਸਵੀਰ ਆ, ਸਾਰਿਆਂ ਦੇ ਸਿਰ ਦੇ ਉੱਪਰ ਦਸਤਾਰਾਂ ਸਜਾਈਆਂ ਹੋਈਆਂ ਨੇ। ਤੇ ਜਦੋਂ ਦਸਤਾਰਾਂ ਸਜਾ ਰਹੇ ਸੀ, ਉਸ ਵਕਤ ਸਭ ਦੇ ਚਿਹਰਿਆਂ ਦੇ ਉੱਪਰ ਖੁਸ਼ੀ ਵੇਖਣ ਵਾਲੀ ਸੀ, ਮੁਸਕਰਾਹਟ ਵੇਖਣ ਵਾਲੀ ਸੀ। ਤੇ ਹੁਣ ਵੀ ਤੁਸੀਂ ਸਾਰਿਆਂ ਦੇ ਚਿਹਰੇ ਦੇਖ ਸਕਦੇ ਹੋ। ਬਹੁਤ ਨੇਕ ਉਪਰਾਲਾ ਬਾਈ ਜੀ ਨੇ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਤੇ ਇਸ ਨਵੇਂ ਸਾਲ ਦੇ ਉੱਪਰ ਇੱਕ ਸੰਦੇਸ਼ ਵੀ ਜਿਹੜਾ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੂਗਾ ਕਿ ਹੁਣ ਪੰਜਾਬ ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਵੀ ਕੰਮ ਕਰ ਰਹੀਆਂ ਨੇ, ਜਿਹੜੀਆਂ ਕਿ ਸਾਡੇ ਨੌਜਵਾਨਾਂ ਨੂੰ, ਮੇਰੇ ਵਰਗੇ ਨੌਜਵਾਨਾਂ ਨੂੰ ਸਹੀ ਰਾਸਤਾ ਦਿਖਾ ਰਹੀਆਂ ਨੇ, ਕਿਉਂਕਿ ਨੌਜਵਾਨਾਂ ਨੂੰ ਸਹੀ ਦਿਸ਼ਾ ਦਿਖਾਉਣ ਵਾਲਾ ਵੀ ਕੋਈ ਨਾ ਕੋਈ ਹੋਣਾ ਚਾਹੀਦਾ, ਕਿਉਂਕਿ ਸਾਡੇ ਨੌਜਵਾਨ ਸਹੀ ਟਰੈਕ ਤੇ ਆਉਣ ਦੇ ਲਈ ਤਿਆਰ ਨੇ, ਪਰ ਉਹਨਾਂ ਨੂੰ ਕੋਈ ਰਾਸਤਾ ਨਹੀਂ ਦਿਖਾਈ ਦੇ ਰਿਹਾ। ਤੇ ਉਹ ਵੀ ਦਿਨ ਦੂਰ ਨਹੀਂ ਹੈਗਾ ਜਦ ਕਿ ਮੋਨੇ ਸਿਰਾਂ ਦੇ ਉੱਪਰ ਵੀ ਦਸਤਾਰਾਂ ਸਜਾਉਣਗੇ। ਉਸ ਤੋਂ ਬਾਅਦ ਮੇਰੇ ਵਰਗੇ ਜਿਨ੍ਹਾਂ ਨੇ ਹਜੇ ਤੱਕ ਕੇਸ ਨਹੀਂ ਰੱਖੇ, ਅਸੀਂ ਵੀ ਹੌਲੀ ਹੌਲੀ ਆਪਦੇ ਵਿੱਚ ਵੀ ਸੁਧਾਰ ਲੈ ਕੇ ਆਵਾਂਗੇ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਮੇਰੇ ਨਾਲ ਇੱਕ ਨੌਜਵਾਨ ਆਇਆ ਸੀ ਤੇ ਜਦੋਂ ਆਇਆ ਸੀ ਸਿਰ ਦੇ ਉੱਪਰ ਟੋਪੀ ਲਈ ਹੋਈ ਸੀ, ਤੇ ਅੱਜ ਉਸ ਨੌਜਵਾਨ ਨੇ ਜਦੋਂ ਇੱਥੇ ਪਹੁੰਚਿਆ, ਉਹਨੇ ਵੀ ਆ ਕੇ ਵਾਅਦਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਸਿਰ ਦੇ ਉੱਪਰ ਕੇਸ ਰੱਖੂੰਗਾ।
ਬੋਲੇ ਸੋ ਨਿਹਾਲ।
ਤੇ ਆ ਮਨਜੀਤ ਆ ਮੇਰਾ ਵੱਡਾ ਭਰਾ, ਤੇ ਤੁਸੀਂ ਦੇਖ ਸਕਦੇ ਹੋ ਇਹਨੇ ਵੀ ਟੋਪੀ ਉਤਾਰ ਕੇ ਅੱਜ ਆਪਦੇ ਸਿਰ ਦੇ ਉੱਪਰ ਦਸਤਾਰ ਸਜਾਈ ਆ। ਤੇ ਤੁਸੀਂ ਦੇਖ ਸਕਦੇ ਹੋ ਫਰਕ ਬਹੁਤ ਪੈਂਦਾ ਜਦੋਂ ਇਹੋ ਜਿਹੇ ਵੀਰ ਸਾਨੂੰ ਸਹੀ ਟਰੈਕ ਦਿਖਾਉਣ ਵਾਲੇ ਨੇ। ਬਾਈ ਪਾਲ ਖਰੋੜ ਵਰਗੇ, ਇਹਨਾਂ ਨੂੰ ਤਾਂ ਪੂਰਾ ਪੰਜਾਬ, ਪੂਰਾ ਇੰਡੀਆ, ਪੂਰਾ ਵਰਲਡ ਜਾਣਦਾ ਕਿਵੇਂ ਬਾਈ ਹੁਣੀ ਸੇਵਾ ਕਰਦੇ ਆ। ਤੇ ਨਵੇਂ ਸਾਲ ਦੀਆਂ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਈ ਜੀ ਹੁਣਾਂ ਦਾ, ਬਾਈ ਪਾਲ ਜੀ ਦਾ, ਬਾਈ ਦਿਲਪ੍ਰੀਤ ਸਿੰਘ ਜੀ ਭੱਟੀ, ਡਾਕਟਰ ਮਨਦੀਪ ਸਿੰਘ ਜੀ, ਇਹਨਾਂ ਦੀ ਸਮੁੱਚੀ ਟੀਮ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ। ਤੇ ਮੈਂ ਸਾਰੀ ਸੰਗਤ ਦੇ ਸਾਹਮਣੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਰੂਰ ਇੱਥੇ ਪਿੰਡ ਲਚਕਾਣੀ, ਇੱਥੇ ਤੁਸੀਂ ਆਪਣਾ ਫਰਜ਼ ਸੇਵਾ ਸੁਸਾਇਟੀ, ਇੱਥੇ ਤੁਸੀਂ ਜਰੂਰ ਦਰਸ਼ਨ ਕਰਨ ਜਰੂਰ ਆਇਓ। ਜਦੋਂ ਤੁਸੀਂ ਆ ਕੇ ਇੱਥੇ ਰੱਬੀ ਰੂਹਾਂ ਨੂੰ ਵੇਖੋਗੇ, ਜਦੋਂ ਇਹਨਾਂ ਦੀ ਸੇਵਾ ਕਰੋਗੇ, ਤੁਹਾਨੂੰ ਅਲੱਗ ਹੀ ਆਪਦੀ ਜ਼ਿੰਦਗੀ ਦੇ ਵਿੱਚ ਸਕੂਨ ਮਿਲੂਗਾ। ਸੋ ਇੰਨੀਆਂ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ